ਉੱਦਮ ਦੇ ਨਾਲ ਅੱਜ ਉਹਨਾਂ ਦੇ ਗ੍ਰਹਿ ਵਿਖੇ ਇਕੱਤਰ ਹੋਈ ਸਾਰੀ ਸਾਧ ਸੰਗਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਤੋਂ ਪਹਿਲਾਂ ਸਰਦਾਰ ਜਗਜੀਤ ਸਿੰਘ ਜੀ ਨੇ, ਜਿਹੜੇ ਹਲਕਾ ਰਾਜਪੁਰਾ ਦੇ ਇੰਚਾਰਜ ਨੇ, ਤੇ ਮੀਤ ਪ੍ਰਧਾਨ ਸਰਦਾਰ ਸ਼ਮਸ਼ੇਰ ਸਿੰਘ ਜੀ ਨੇ ਆਪ ਜੀ ਨਾਲ ਵਿਚਾਰਾਂ ਸਾਂਝੀਆਂ ਕੀਤੀਆਂ ਨੇ। ਮੈਨੂੰ ਲੱਗਦਾ ਨਹੀਂ ਕਿ ਕੋਈ ਬਹੁਤੀ ਨਵੀਂ ਵਿਚਾਰ ਐਸੀ ਹੋਵੇ ਜਿਹੜੇ ਅੱਜ ਦੇ ਨੌਜਵਾਨ ਨੂੰ ਨਾ ਪਤਾ ਹੋਵੇ ਤੇ ਮੈਂ ਦੱਸ ਦਵਾਂ, ਕਿਉਂ ਕਰਕੇ ਸੋਸ਼ਲ ਮੀਡੀਆ ਤੇ YouTube ਜਾਂ Facebook ਜਾਂ Instagram ਜੋ ਵੀ ਆਪ ਜੀ ਚਲਾਉਂਦੇ ਹੋ, ਉਹਦੇ ਤੇ ਅਪਡੇਟਸ ਆਉਂਦੀਆਂ ਰਹਿੰਦੀਆਂ ਨੇ ਕਿ ਕਿੱਥੇ ਕੀ ਹੋਇਆ, ਕਦੋਂ ਕੀ ਹੋਇਆ, ਹੁਣ ਕੀ ਹੋ ਰਿਹਾ ਤੇ ਅੱਗੇ ਕੀ ਕਰਨਾ ਚਾਹੁੰਦੇ ਆ। ਇਹ ਸਾਰੀਆਂ ਅਪਡੇਟਸ ਤਕਰੀਬਨ ਤਕਰੀਬਨ ਸਾਰੇ ਅੱਜ ਦੇ ਨੌਜਵਾਨਾਂ ਨੂੰ ਪਤਾ ਹੈ। ਮੈਂ ਕੇਵਲ ਇੱਕੋ ਹੀ ਗੱਲ ਦੋ ਤਿੰਨ ਪੁਆਇੰਟਸ ਦੇ ਹਿਸਾਬ ਨਾਲ ਆਪ ਜੀ ਨਾਲ ਸਾਂਝੀ ਕਰਨਾ ਚਾਹੁੰਦਾ ਕਿ ਅੱਜ ਜਿਹੜੀ ਲੜਾਈ ਚੱਲ ਰਹੀ ਹੈ, ਜਿਹੜੇ ਛੋਟੀ ਉਮਰ ਦੇ ਨੇ, ਜਿਨ੍ਹਾਂ ਦੀ ਉਮਰ 35 ਤੋਂ 40 ਸਾਲ ਹੈ ਜਾਂ ਉਸ ਤੋਂ ਘੱਟ ਹੈ, ਉਹਨਾਂ ਲਈ ਮੇਰੀਆਂ ਗੱਲਾਂ ਉਚੇਚੀਆਂ ਨੇ। ਜਿਹੜੇ ਮੇਰੀ ਉਮਰ ਵਾਲੇ ਨੇ, ਉਹਨਾਂ ਨੂੰ ਕਈ ਗੱਲਾਂ ਅਜਿਹੀਆਂ ਪਤਾ ਨੇ ਜਿਹੜੀਆਂ ਉਹਨਾਂ ਦੇ ਸਮਿਆਂ 'ਚ ਹੋਈਆਂ। ਬੇਸ਼ੱਕ ਉਹਨਾਂ ਨੇ ਉਹਦੇ ਤੇ ਉਚੇਚਾ ਧਿਆਨ ਦਿੱਤਾ ਜਾਂ ਉਸ ਵਕਤ ਉਹ ਉਚੇਚਾ ਧਿਆਨ ਨਹੀਂ ਦੇ ਸਕੇ, ਇਹ ਅੱਡਰੀ ਗੱਲ ਹੈ। ਨਵੀਂ ਪਨੀਰੀ ਨਾਲ ਮੈਂ ਇਹ ਗੱਲ ਜ਼ਰੂਰ ਸਾਂਝੀ ਕਰਨਾ ਚਾਹੁੰਦਾ ਕਿ ਆਖਰ ਸਾਡੀ ਲੜਾਈ ਕੀ ਹੈ, ਅਸੀਂ ਕਿਉਂ ਇੱਕ ਅਜਿਹੀ ਧਿਰ ਦੇ ਤੌਰ ਤੇ ਦੁਨੀਆ 'ਚ ਵਿਚਰ ਰਹੇ ਹਾਂ ਜਿਹੜੀ ਨਾ ਕਾਂਗਰਸ ਨਾਲ ਸਮਝੌਤਾ ਕਰਦੀ ਹੈ, ਨਾ ਭਾਜਪਾ ਨਾਲ ਸਮਝੌਤਾ ਕਰਦੀ ਹੈ, ਨਾ ਬਾਦਲਾਂ ਨਾਲ ਸਮਝੌਤਾ ਕਰਦੀ ਹੈ ਤੇ ਨਾ ਹੁਣ ਜਿਹੜੀ ਆਪ ਆਈ ਆ ਉਹਦੇ ਨਾਲ ਸਮਝੌਤਾ ਕਰਦੀ ਹੈ। ਕਿਉਂ ਕਰਕੇ ਜਿਹੜਾ ਸਾਡਾ ਨੁਕਸਾਨ ਹੋਇਆ as a Sikh, as a Punjabi, Punjab ਦੇ ਬਾਸ਼ਿੰਦੇ ਹੋਣ ਕਰਕੇ ਸਾਡੇ ਨਾਲ ਜਿਹੜਾ ਇਹਨਾਂ ਸਾਰੀਆਂ ਧਿਰਾਂ ਨੇ ਵੈਰ ਕਮਾਇਆ ਹੈ, ਉਹਨਾਂ ਨਾਲ ਅਸੀਂ ਨਹੀਂ ਬੈਠ ਸਕਦੇ। ਇਹ ਆਪਸ ਵਿੱਚ ਜ਼ਰੂਰ ਬੈਠਦੇ ਨੇ ਇੱਕ ਦੂਜੇ ਨਾਲ। ਪਹਿਲਾਂ ਬਾਦਲ ਤੇ ਬੀਜੇਪੀ ਇਕੱਠੇ ਰਾਜ ਕਰਦੇ ਰਹੇ। ਅੱਜ ਪੰਜਾਬ ਨੂੰ ਛੱਡ ਕੇ ਸਾਰੇ ਇੰਡੀਆ ਦੇ ਵਿੱਚ ਆਪ ਤੇ ਕਾਂਗਰਸ ਇਕੱਠੇ ਨੇ। ਤੁਹਾਡੇ ਪਟਿਆਲੇ ਤੋਂ ਜਿਹੜੇ ਚਾਰ ਵਾਰ ਐਮਪੀ ਬਣੇ ਨੇ ਬੀਬੀ ਪ੍ਰਨੀਤ ਕੌਰ ਜੀ, ਅੱਜ ਉਹ ਭਾਜਪਾ 'ਚ ਨੇ। ਤੇ ਜਿਹੜੇ ਗਾਂਧੀ ਜੀ ਸਾਰੀ ਉਮਰ ਕਾਮਰੇਡ ਰਹੇ ਤੇ ਕਹਿੰਦੇ ਰਹੇ ਕਿ ਮੈਂ ਸਟੇਟਾਂ ਨੂੰ ਵੱਧ ਅਧਿਕਾਰ ਦਿਵਾਉਣ ਦੀ ਹੀ ਕੇਵਲ ਗੱਲ ਕਰਾਂਗਾ, ਅੱਜ ਉਹ ਕਾਂਗਰਸ ਵੱਲੋਂ ਲੜ ਰਹੇ ਨੇ। ਰਵਨੀਤ ਸਿੰਘ ਬਿੱਟੂ, ਜਿਹਦੇ ਦਾਦਾ ਜੀ, ਉਹਦਾ ਦਾਦਾ, ਪਿਤਾ, ਤਾਇਆ, ਭਰਾ, ਭੂਆ ਆਪ ਜਿਹੜੇ ਕਾਂਗਰਸ ਤੋਂ ਸਾਰਾ ਕੁਝ ਲੈਂਦੇ ਰਹੇ, ਅੱਜ ਉਹ ਭਾਜਪਾ 'ਚ ਚਲੇ ਗਏ।
ਇਸ ਹਾਲਾਤ ਦੇ ਵਿੱਚ ਤੁਹਾਨੂੰ ਜ਼ਰੂਰ ਸੋਚਣਾ ਪਊਗਾ ਕਿ ਸਿਮਰਨਜੀਤ ਸਿੰਘ ਮਾਨ ਵਾਲੀ ਧਿਰ ਇਹਨਾਂ ਸਾਰਿਆਂ ਵਾਂਗ ਇੱਕ ਦੂਜੇ ਵਿੱਚ ਵੀ ਨਹੀਂ ਗਈ ਤੇ ਇਹਨਾਂ ਨਾਲ ਵੀ ਨਹੀਂ ਬੈਠੀ। ਉਹਦਾ ਕਾਰਨ ਇਹ ਹੈ ਕਿ ਇਹਨਾਂ ਨੇ ਹਮੇਸ਼ਾ ਬੋਲ ਕੇ, ਬਚਨ ਕਰਕੇ, ਵਾਅਦੇ ਕਰਕੇ ਮੁੱਕਰੇ ਨੇ ਜਾਂ ਵਿਸ਼ਵਾਸਘਾਤ ਕੀਤਾ। ਜੇ ਮੈਂ ਬਾਦਲ ਦੀ ਗੱਲ ਕਰਾਂ, ਬਾਦਲ ਦਲ ਦੀ ਮੈਂ ਕਹਿੰਦਾ, ਬਾਦਲ ਦਲ ਦੀ ਗੱਲ ਕਰਾਂ, ਇਹਨਾਂ ਦੀ ਕਹਾਣੀ ਅੱਜ ਦੇ ਸਮੇਂ 'ਚ ਜਿਹੜਾ ਪਿੱਛੇ ਇਹਨਾਂ ਨੇ ਕੀਤਾ ਉਹਦੇ ਬਾਰੇ ਮੈਂ ਨਹੀਂ ਕਹਿੰਦਾ ਕੁਛ। ਕਿਉਂ ਨਹੀਂ ਕਹਿੰਦਾ ਕਿ 70 ਤੱਕ, 75 ਤੱਕ ਜਿਹੜਾ ਅਕਾਲੀ ਦਲ 1920 'ਚ ਬਣਿਆ ਸੀ ਉਹ ਬਿਲਕੁਲ ਠੀਕ ਚੱਲ ਰਿਹਾ ਸੀ, ਉਹ ਕੁਰਬਾਨੀਆਂ ਦੇ ਕੇ ਆਪਣੀ ਕੌਮ ਨੂੰ ਉੱਪਰ ਲੈ ਕੇ ਜਾਂਦਾ ਸੀ। ਪਰ 1975 ਤੋਂ ਬਾਅਦ ਜਦੋਂ 77 ਵਿੱਚ ਬਾਦਲ ਪਹਿਲੀ ਵਾਰ ਦੂਜੀ ਵਾਰ ਚੀਫ ਮਿਨਿਸਟਰ ਬਣਿਆ, ਉਸ ਵਕਤ ਉਹਨਾਂ ਨੇ 78 ਦੇ ਵਿੱਚ ਸਿੱਖਾਂ ਦੇ ਕਤਲੇਆਮ ਤੇ ਜਿਹੜੀ ਚੁੱਪ ਵੱਟੀ ਹੈ, ਜਿਹੜੀ 13 ਅਪ੍ਰੈਲ ਨੂੰ ਵਿਸਾਖੀ ਵਾਲੇ ਦਿਨ ਅੰਮ੍ਰਿਤਸਰ ਦੇ ਵਿੱਚ 13 ਸਿੱਖਾਂ ਦਾ ਕਤਲੇਆਮ ਹੋਇਆ, ਸ਼ਹੀਦੀ ਹੋਈ ਹੈ, ਉਸ ਤੇ ਪ੍ਰਕਾਸ਼ ਸਿੰਘ ਬਾਦਲ ਨੇ ਅਜਿਹੀ ਚੁੱਪ ਵੱਟੀ ਹੈ ਜਿਹਦੇ ਕਰਕੇ ਇਹ ਚੀਫ ਮਿਨਿਸਟਰ ਹੋਣ ਦੇ ਬਾਵਜੂਦ ਵੀ ਕਿਸੇ ਇੱਕ ਵੀ ਬੰਦੇ ਨੂੰ 1 ਘੰਟੇ ਦੀ ਵੀ ਸਜ਼ਾ ਨਹੀਂ ਦਵਾ ਸਕਿਆ। ਕੱਢੋ YouTube, ਕੱਢੋ Google, ਪਾਓ 13 ਅਪ੍ਰੈਲ 1978 ਚ ਪੰਜਾਬ 'ਚ ਕੀ ਹੋਇਆ ਸੀ, ਤਾਂ ਤੁਹਾਡੇ ਸਾਹਮਣੇ ਆਏਗਾ ਕਿ 13 ਸਿੱਖਾਂ ਦਾ ਸ਼ਹਾਦਤ ਹੋਈ ਸੀ ਅੰਮ੍ਰਿਤਸਰ ਸ਼ਹਿਰ 'ਚ, ਤੇ ਚੀਫ ਮਿਨਿਸਟਰ ਕੌਣ ਸੀ? ਪ੍ਰਕਾਸ਼ ਸਿੰਘ ਬਾਦਲ। ਇੱਕ ਵੀ ਬੰਦੇ ਨੂੰ ਸਜ਼ਾ ਨਹੀਂ ਹੋਈ। ਇਹ ਸਾਰਾ ਕੁਝ ਗੂਗਲ 'ਚ ਤੁਹਾਨੂੰ ਮਿਲ ਸਕਦਾ ਹੈ। ਉਸ ਤੋਂ ਬਾਅਦ 84 ਹੋਇਆ। 84 ਬੇਸ਼ੱਕ ਕਾਂਗਰਸ ਨੇ ਕੀਤਾ ਹੈ, ਇਹਦੇ 'ਚ ਕੋਈ ਇੱਕ ਰੱਤੀ ਭਰ ਵੀ ਨਹੀਂ, ਪਰ ਬੀਜੇਪੀ ਮੁਜ਼ਾਹਰੇ ਕਰਦੀ ਸੀ ਕਿ ਦਰਬਾਰ ਸਾਹਿਬ ਤੇ ਹਮਲਾ ਛੇਤੀ ਕਰੋ। ਉਸ ਤੋਂ ਬਾਅਦ ਕਿਤਾਬ ਲਿਖੀ ਅਡਵਾਨੀ ਨੇ, ਲਾਲ ਕ੍ਰਿਸ਼ਨ ਅਡਵਾਨੀ ਨੇ, ਜਿਸ ਕਿਤਾਬ ਦਾ ਨਾਮ ਹੈ ਮਾਈ ਕੰਟਰੀ ਮਾਈ ਲਾਈਫ। ਉਹਦੇ ਵਿੱਚ ਉਹ ਲਿਖਦਾ ਹੈ ਕਿ ਇੰਦਰਾ ਗਾਂਧੀ ਦਰਬਾਰ ਸਾਹਿਬ ਤੇ ਹਮਲਾ ਕਰਨ ਤੋਂ ਝਿਜਕਦੀ ਸੀ, ਡਰਦੀ ਸੀ, ਕਰਨਾ ਚਾਹੁੰਦੀ ਸੀ ਪਰ ਡਰਦੀ ਸੀ, ਅਸੀਂ ਉਸ ਨੂੰ ਹੱਲਾਸ਼ੇਰੀ ਦੇ ਕੇ ਇਹ ਹਮਲਾ ਕਰਵਾਇਆ। ਹੋ ਗਏ ਨਾ ਸਾਂਝੇ, ਇਕੱਠੇ ਹੋ ਗਏ ਨਾ ਬੀਜੇਪੀ ਤੇ ਕਾਂਗਰਸ। ਤੇ ਬਾਦਲ ਇਹਨਾਂ ਨਾਲ ਮੀਟਿੰਗਾਂ ਕਰਦਾ ਰਿਹਾ ਤੇ ਕਹਿੰਦਾ ਰਿਹਾ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਾ ਕਾਂਗਰਸ ਦਾ ਏਜੰਟ ਹੈ। ਅੱਗੇ ਚੱਲੋ, 92 ਦੇ ਵਿੱਚ ਜਿਹੜਾ ਕਾਂਗਰਸ ਦਾ ਚੀਫ ਮਿਨਿਸਟਰ ਬੇਅੰਤ ਸਿੰਘ ਬਣਿਆ, ਉਹਨੇ ਜੋ ਮੁੰਡਿਆਂ ਦਾ ਘਾਣ ਕਰਵਾਇਆ ਉਹ ਮਤਲਬ ਕਿ ਸੋਚਿਆ ਵੀ ਨਹੀਂ ਜਾ ਸਕਦਾ ਸੀ। ਉਹਨੇ ਸਾਡੇ ਜਥੇਦਾਰ ਭਾਈ ਗੁਰਦੇਵ ਸਿੰਘ ਕੌਂਕੇ ਨੂੰ ਟੁਕੜਾ ਟੁਕੜਾ ਕਰਕੇ ਦਰਿਆ ਦੇ ਵਿੱਚ ਰੋੜਤਾ। ਉਹਨੇ ਜਸਵੰਤ ਸਿੰਘ ਖਾਲੜਾ, ਜਿਹੜਾ ਸਾਡੇ ਮੁੰਡਿਆਂ ਦਾ ਝੂਠੇ ਮੁਕਾਬਲਿਆਂ ਦਾ ਹਿਸਾਬ ਕਿਤਾਬ ਲਾ ਰਿਹਾ ਸੀ ਤੇ 25,000 ਬੰਦਿਆਂ ਦਾ ਹਿਸਾਬ ਲਾ ਲਿਆ ਸੀ, ਉਹਨਾਂ ਨੇ ਜਸਵੰਤ ਸਿੰਘ ਖਾਲੜਾ ਨੂੰ ਵੀ ਸ਼ਹੀਦ ਕਰਤਾ। ਅੱਗੇ ਚੱਲੋ, 97 'ਚ ਸਰਕਾਰ ਬਣੀ ਪ੍ਰਕਾਸ਼ ਸਿੰਘ ਬਾਦਲ ਦੀ, ਫੇਰ 92 ਚ ਬਣੀ ਕਾਂਗਰਸ ਦੀ, 97 ਚ ਬਣੀ ਬਾਦਲ ਦੀ। ਤੇ ਬਾਦਲ ਦਾ ਮੈਨੀਫੈਸਟੋ ਕੱਢ ਕੇ ਦੇਖੋ 1997 ਵਾਲਾ, ਉਹਨੇ ਲਿਖਿਆ, ਪਹਿਲੀ ਲਾਈਨ ਸੀ, ਜੇ ਮੈਨੂੰ ਚੀਫ ਮਿਨਿਸਟਰ ਬਣਾਉਂਦੇ ਹੋ ਤਾਂ ਮੈਂ ਸਾਰੇ ਬੰਦੀ ਸਿੰਘ ਰਿਹਾ ਕਰਾਂਗਾ। ਇਹ ਗੱਲ ਹੈ 1997 ਦੀ। 1995 ਚ ਹਵਾਰਾ ਸਾਹਿਬ, ਤਾਰਾ ਸਾਹਿਬ, ਭਿਉਰਾ ਸਾਹਿਬ ਤੇ ਹੋਰ ਉਹਨਾਂ ਦੇ ਸਾਥੀ ਰਾਜੋਆਣਾ ਸਾਹਿਬ, ਇਹ ਸਾਰੇ ਗ੍ਰਿਫਤਾਰ ਹੋ ਗਏ ਸੀ, ਭਾਵ ਬੰਦੀ ਸਿੰਘ ਬਣ ਗਏ ਸੀ। ਜੇ 97 ਚ ਉਹਨੇ ਕਿਹਾ ਕਿ ਮੈਂ ਰਿਹਾ ਕਰੂੰਗਾ, ਪਰ ਉਹ ਤਾਂ ਅੱਜ ਵੀ ਬੰਦੀ ਸਿੰਘ ਨੇ। ਅੱਜ ਵਲਟੋਹਾ ਕਹਿ ਰਿਹਾ ਵੀ ਅਸੀਂ ਉਹਨਾਂ ਨੂੰ ਰਿਹਾ ਕਰਾਉਣਾ ਹੈ। ਤਿੰਨ ਵਾਰ ਉਸ ਤੋਂ ਬਾਅਦ ਸਰਕਾਰ ਬਣੀ ਹੈ, 97 ਚ ਬਣੀ ਹੈ, 7 ਚ ਬਣੀ ਹੈ, 12 ਚ ਬਣੀ ਹੈ। 15 ਸਾਲ ਉਸ ਤੋਂ ਬਾਅਦ ਰਾਜ ਕੀਤਾ, ਉਦੋਂ ਵੀ ਉਹ ਬੰਦੀ ਸਿੰਘ ਸੀਗੇ, ਉਹ ਅੱਜ ਵੀ ਬੰਦੀ ਸਿੰਘ ਨੇ। ਅੱਜ ਤੁਸੀਂ ਕਿਹੜੇ ਮੂੰਹ ਨਾਲ ਕਹਿੰਦੇ ਹੋ ਵੀ ਅਸੀਂ ਛਡਾਵਾਂਗੇ? ਜਦੋਂ ਤੁਹਾਡੇ ਹੇਠਾਂ ਕੁਰਸੀ ਸੀ, ਉਦੋਂ ਦਾ ਤੁਸੀਂ ਕੋਈ ਉੱਦਮ ਕੀਤਾ ਨਹੀਂ। ਚਿੱਠੀਆਂ ਲਿਖੀਆਂ ਪ੍ਰਕਾਸ਼ ਸਿੰਘ ਬਾਦਲ ਨੇ, ਜੇ ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ ਦੀ ਜੇਲ੍ਹ ਪੰਜਾਬ ਤਬਦੀਲ ਕਰ ਦਿੱਤੀ ਜਾਏਗੀ ਤਾਂ ਪੰਜਾਬ ਦੇ ਅਮਨ ਕਾਨੂੰਨ ਨੂੰ ਖਤਰਾ ਹੋ ਜਾਏਗਾ। ਇਹ ਸਰਕਾਰੀ ਚਿੱਠੀਆਂ ਨੇ। ਫਿਰ ਕਾਂਗਰਸ ਬਣੀ, ਅਮਰਿੰਦਰ ਸਿੰਘ ਨੇ ਜੋ ਕਿਹਾ ਆਪ ਜੀ ਨੂੰ ਪਤਾ ਹੈ। ਫਿਰ 17 'ਚ ਫਿਰ ਕਾਂਗਰਸ ਬਣੀ, ਵਿੱਚੋਂ ਬਾਦਲ ਬਣਿਆ 15 ਸਾਲ, 10 ਸਾਲ, ਫਿਰ ਅਮਰਿੰਦਰ ਸਿੰਘ ਬਣਿਆ। ਉਹਨੇ ਗੁਟਕਾ ਚੱਕ ਕੇ ਉੱਥੇ ਤਲਵੰਡੀ ਸਾਬੋ 'ਚ ਕਿਹਾ ਕਿ ਮੈਂ ਗੁਰੂ ਗ੍ਰੰਥ ਸਾਹਿਬ ਜੀ ਦੇ ਕਾਤਲ ਲੱਭਾਂਗਾ, ਤੇ ਇਹਦੀਆਂ ਪੈੜਾਂ ਬਾਦਲ ਵੱਲ ਜਾਂਦੀਆਂ ਨੇ। 5 ਸਾਲ ਉਹ ਬਿਤਾ ਗਿਆ, ਫਿਰ ਵੀ ਕੁਝ ਨਹੀਂ ਹੋਇਆ। ਤੁਹਾਡੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋ ਗਈ। ਅੱਜ ਮੁਕੱਦਮਾ ਕਿਸ ਤੇ ਚੱਲ ਰਿਹਾ ਹੈ? ਜਿਹੜਾ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦਾ ਕੋਟਕਪੂਰੇ ਅਦਾਲਤ 'ਚ ਮੁਕੱਦਮਾ ਕਿਸ ਤੇ ਚੱਲ ਰਿਹਾ ਹੈ? ਪ੍ਰਕਾਸ਼ ਸਿੰਘ ਬਾਦਲ ਮਰ ਗਿਆ, ਉਸ ਤੇ ਮੁਕੱਦਮਾ ਚੱਲ ਰਿਹਾ ਹੈ। ਸੁਖਬੀਰ ਸਿੰਘ ਬਾਦਲ ਪੇਸ਼ੀਆਂ ਭੁਗਤਦਾ ਕੋਟਕਪੂਰੇ। ਸੁਮੇਧ ਸੈਣੀ ਤੇ ਬਾਬਾ, ਉਹ ਤਾਂ ਇਹਨਾਂ ਦੇ ਸਾਥੀ ਨੇ। ਸੋ ਇਹ ਜਿਹੜੀਆਂ ਸਾਰੀਆਂ ਗੱਲਾਂ ਨੇ, ਇਹਦੇ ਵਿੱਚੋਂ ਤੁਸੀਂ ਕੌਮ ਦੇ ਤੌਰ ਤੇ, ਤੁਸੀਂ ਪੰਜਾਬ ਦੇ ਤੌਰ ਤੇ ਕਿੱਥੇ ਖੜਦੇ ਹੋ? ਕਿਉਂ ਆਪਾਂ ਲੋਕ ਇਹਨਾਂ ਨੂੰ ਬਾਰ-ਬਾਰ ਫਿਰ ਗੱਦੀ ਦੇ ਰਹੇ ਹਾਂ? ਕਿਉਂ ਤੁਸੀਂ ਇਹ ਨਹੀਂ ਸੋਚਦੇ ਸਾਰੇ? ਮੇਰਾ ਸ਼ਿਕਵਾ ਹੈ ਤੁਹਾਡੇ ਤੇ, ਤੁਸੀਂ ਉੱਠ ਕੇ ਮੈਨੂੰ ਸਵਾਲ ਕਰ ਸਕਦੇ ਹੋ ਕਿ ਤੁਸੀਂ ਕਿਉਂ ਨਹੀਂ ਸੋਚਦੇ ਯਾਰੋ, ਇਹਨਾਂ ਨੇ ਪੰਜਾਬ ਵਾਸਤੇ ਤੇ ਸਿੱਖ ਕੌਮ ਵਾਸਤੇ ਕੀਤਾ ਤਾਂ ਕੁਝ ਹੈ ਹੀ ਨਹੀਂ, ਅਸੀਂ ਫਿਰ ਇਹਨਾਂ ਨੂੰ ਜਿਤਾ ਦਿੰਦੇ ਹਾਂ। ਬੇਸ਼ੱਕ ਤੁਸੀਂ ਜਿਹੜੇ ਬੈਠੇ ਹੋ, ਹੋ ਸਕਦਾ ਤੁਸੀਂ ਨਾ ਜਿਤਾਉਂਦੇ ਹੋਵੋ, ਪਰ ਆਮ ਤੌਰ ਤੇ ਪੰਜਾਬ ਦੇ ਗੱਲ ਤਾਂ ਇਹ ਆਏਗੀ ਨਾ। ਆ ਹੁਣ ਤੁਸੀਂ ਆਪ ਨੂੰ ਜਿਤਾਤਾ। ਜਦੋਂ ਤੁਸੀਂ ਇਹਨਾਂ ਨੂੰ ਜਿਤਾਉਂਦੇ ਰਹੇ, ਜਿਹੜੀਆਂ ਗੱਲਾਂ ਮੈਂ ਦੱਸੀਆਂ ਨੇ ਪਿੱਛੇ, ਉਦੋਂ ਸਿਮਰਨਜੀਤ ਸਿੰਘ ਮਾਨ ਵੀ ਤੇ ਉਹਦੀ ਧਿਰ ਵੀ ਇੱਥੇ ਹੀ ਸੀ। ਤੁਸੀਂ ਉਹਨੂੰ ਕਦੇ ਪੰਜਾਬ ਦਾ ਚੀਫ ਮਿਨਿਸਟਰ ਨਹੀਂ ਬਣਾਇਆ।
ਆਪ ਨੂੰ ਬਿਠਾਤਾ। ਆਪ ਦਾ ਕਿਹੜਾ ਕੰਮ ਦੇਖ ਲਿਆ ਸੀ ਪੰਜਾਬ ਨੇ? ਸਿਮਰਨਜੀਤ ਸਿੰਘ ਮਾਨ ਦਾ ਕਿਹੜਾ ਕੰਮ ਨਹੀਂ ਦੇਖਿਆ ਸੀ ਪੰਜਾਬ ਨੇ? ਉਹ ਤਾਂ ਉੱਥੇ ਹੀ ਖੜਾ ਹੈ। ਉਹਨੇ ਤੁਹਾਡੇ ਨਾਲ ਕਦੇ ਕੋਈ ਝੂਠਾ ਵਾਅਦਾ ਨਹੀਂ ਕੀਤਾ। ਉਹ ਤਾਂ ਉੱਥੇ ਹੀ ਖੜਾ ਜਿੱਥੇ 1984 'ਚ ਖੜਾ ਸੀ। 1984 'ਚ ਵੀ ਕਿਉਂ ਖੜਾ ਸੀ? ਕਿਉਂਕਿ ਦਰਬਾਰ ਸਾਹਿਬ ਤੋਂ ਹਮਲੇ ਤੋਂ ਬਾਅਦ ਉਹਨੇ ਆਪਣੀ ਡੀਆਈਜੀ ਦੀ ਸੀਟ ਛੱਡਤੀ ਸੀ ਤੇ ਕਾਂਗਰਸ ਸਰਕਾਰ ਨੇ ਉਹਨੂੰ ਕੈਦ ਕਰਕੇ 5 ਸਾਲ ਭਾਗਲਪੁਰ ਦੀਆਂ ਜੇਲ੍ਹਾਂ 'ਚ ਡੱਕਤਾ ਸੀ, ਤਸੀਹੇ ਕੀਤੇ ਸੀ। ਉਹ ਫਿਰ ਵੀ ਉੱਥੇ ਹੀ ਖੜਾ ਹੈ। ਜੇ 99 'ਚ ਬਾਹਰ ਆਇਆ, ਉਹ ਵੀ ਲੋਕਾਂ ਦੀ ਵੋਟ ਨਾਲ ਬਾਹਰ ਆਇਆ। ਅੱਜ ਉਹ ਵੀ ਅਸੀਂ ਵੀ ਚਾਹੁੰਦੇ ਹਾਂ ਕਿ ਜੇ ਸਿਮਰਨਜੀਤ ਸਿੰਘ ਮਾਨ ਵੀ ਖਡੂਰ ਸਾਹਿਬ ਤੋਂ ਜਿੱਤ ਕੇ ਜੇਲ੍ਹ ਤੋਂ ਬਾਹਰ ਆ ਸਕਦੇ ਨੇ, ਤਾਂ ਕੀ ਕਾਰਨ ਹੈ ਕਿ ਅੱਜ ਜਿਹੜਾ ਅੰਮ੍ਰਿਤਪਾਲ ਸਿੰਘ ਹੈ ਉਹ ਵੀ ਬਾਹਰ ਆਉਣਾ ਚਾਹੀਦਾ ਹੈ? ਉਸੇ ਖਡੂਰ ਸਾਹਿਬ ਕੁਦਰਤੀ ਉਹ ਵੀ ਉਸੇ ਖਡੂਰ ਸਾਹਿਬ ਦੇ ਵਿੱਚ ਰਹਿੰਦਾ ਹੈ। ਪਰ ਬਾਦਲ ਨੇ ਉੱਥੇ ਵੀ ਆਪਣਾ ਬੰਦਾ ਖੜਾ ਕਰਤਾ। ਉੱਥੇ ਵੀ ਵਿਰਸਾ ਸਿੰਘ ਵਲਟੋਹੇ ਨੂੰ ਇਹਨਾਂ ਦੀਆਂ ਵੋਟਾਂ ਘਟਾਉਣ ਵਾਸਤੇ ਤੇ ਦਿੱਲੀ ਨੂੰ ਸੁਨੇਹਾ ਦੇਣ ਵਾਸਤੇ ਕਿ ਦਿੱਲੀ ਜੀ, ਅਸੀਂ ਬੰਦਾ ਖੜਾ ਕਰਾਂਗੇ ਤੇ ਅੰਮ੍ਰਿਤਪਾਲ ਦੀਆਂ ਵੋਟਾਂ ਘਟਾਵਾਂਗੇ ਤਾਂ ਜੋ ਉਹ ਜਿੱਤ ਨਾ ਸਕੇ। ਇਹਦੇ ਵਿੱਚ ਕੋਈ ਸ਼ੱਕ ਹੈ ਤਾਂ ਬੇਸ਼ੱਕ ਤੁਸੀਂ ਮੇਰੇ ਨਾਲ ਗੱਲ ਵੀ ਕਰ ਲਓ ਜਾਂ ਤੁਸੀਂ ਆਪਣੇ ਗੂਗਲ 'ਚ ਦੇਖ ਲਓ। ਸਾਡਾ ਵੀ ਬੰਦਾ ਉੱਥੇ ਖੜਾ ਸੀ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦਾ ਬੰਦਾ ਵੀ ਹਰਪਾਲ ਸਿੰਘ ਬਲੇਰ ਉੱਥੇ ਖੜਾ ਸੀ। ਜਦੋਂ ਭਾਈ ਅੰਮ੍ਰਿਤਪਾਲ ਸਿੰਘ ਜੀ ਤੇ ਉਹਨਾਂ ਦੇ ਪਰਿਵਾਰ ਨੇ ਉਹਨਾਂ ਦਾ ਗੱਲ ਉਹਨਾਂ ਦੇ ਪਰਿਵਾਰ ਨੇ ਦੱਸੀ ਕਿ ਅੰਮ੍ਰਿਤਪਾਲ ਸਿੰਘ ਜੀ ਖੜਨਗੇ, ਸਿਮਰਨਜੀਤ ਸਿੰਘ ਮਾਨ ਨੇ ਚੰਡੀਗੜ੍ਹ ਜਾ ਕੇ ਸਪੈਸ਼ਲ ਪ੍ਰੈਸ ਕਾਨਫਰੰਸ ਕਰਕੇ ਆਪਣਾ ਬੰਦਾ ਹਰਪਾਲ ਸਿੰਘ ਬਲੇਰ ਕੋਲ ਹੀ ਬਿਠਾ ਕੇ ਵਾਪਸ ਲੈ ਲਿਆ। ਉਹਨਾਂ ਨੇ ਖੜਾ ਕਰਤਾ। ਹੁਣ ਪੰਜਾਬ ਦਾ ਤੇ ਕੌਮ ਦਾ ਹਿਤੈਸ਼ੀ ਕੌਣ ਹੈ, ਕੌਣ ਉਹਦੀ ਪਰਵਾਹ ਕਰਦਾ ਹੈ, ਇਹ ਸਮਝਣ ਵਿੱਚ ਤਾਂ ਹੁਣ ਕੋਈ ਭੁਲੇਖਾ ਨਹੀਂ ਰਹਿਣਾ ਚਾਹੀਦਾ ਕਿ ਇੰਨੇ ਸਾਲ ਦਾ ਜਿਹੜਾ ਇਹ ਚੱਕਰ ਚੱਲ ਰਿਹਾ ਹੈ ਉਹਦੇ ਵਿੱਚ ਕੌਣ ਦੋਸ਼ੀ ਹੈ ਤੇ ਕੌਣ ਪੰਥ ਪ੍ਰਸਤ ਹੈ। ਮੈਂ ਇੱਕ ਗੱਲ ਜ਼ਰੂਰ ਤੁਹਾਨੂੰ ਬੇਨਤੀ ਰੂਪ 'ਚ ਕਹਿਣਾ ਕਿ ਸਿੱਖ ਕੌਮ ਤੇ ਪੰਜਾਬ ਦਾ ਰਿਸ਼ਤਾ ਇਹੋ ਜਿਹਾ ਬਣ ਗਿਆ ਹੈ ਕਿ ਦੋਨੇ ਹੀ ਇੱਕ ਦੂਜੇ ਦੇ ਨਾਲ ਰਹਿ ਕੇ ਹੀ ਜਿੰਦਾ ਰਹਿ ਸਕਦੇ ਨੇ। ਪੰਜਾਬ ਹੈ ਤਾਂ ਕੌਮ ਹੈ, ਕੌਮ ਹੈ ਤਾਂ ਪੰਜਾਬ ਹੈ। ਬੇਸ਼ੱਕ ਕੌਮ ਬਹੁਤ ਵੱਡੀ ਹੁੰਦੀ ਹੈ, ਪਰ ਅੱਜ ਦੀ ਡੇਟ 'ਚ ਦੇਖਿਆ ਜਾਵੇ ਕਿ 80% ਦੁਨੀਆ ਦਾ ਸਿੱਖ, 80% ਪੜ੍ਹ ਕੇ ਦੇਖ ਲਓ, ਇਸ ਪੰਜਾਬ 'ਚ ਰਹਿੰਦਾ ਹੈ। 20% ਬਾਕੀ ਮੁਲਕ। ਜਿੰਨੇ ਸਿੱਖ ਹਾਂ ਅਸੀਂ 2 ਕਰੋੜ ਹਾਂ, 2.5 ਕਰੋੜ ਹਾਂ, 3 ਕਰੋੜ ਹਾਂ, ਉਹਦੇ ਚੋਂ 75-80% ਸਿੱਖ ਜਿਹੜਾ ਇਸ ਪੰਜਾਬ 'ਚ ਰਹਿੰਦਾ। ਫਿਰ ਇਸ ਪੰਜਾਬ ਤੋਂ ਬਿਨਾਂ ਸਿੱਖ ਕੌਮ ਦੀ ਹੋਂਦ ਖਤਰੇ 'ਚ ਹੈ। ਤਾਂ ਹੀ ਦੀਪ ਸਿੱਧੂ ਕਹਿੰਦਾ ਸੀ, ਆ ਚੁੱਕ ਲਓ ਯਾਰ ਤੁਸੀਂ, ਤਾਂ ਹੀ ਦੀਪ ਸਿੱਧੂ ਕਹਿੰਦਾ ਸੀ ਕਿ ਮੈਂ ਹੋਂਦ ਦੀ ਲੜਾਈ ਲੜਨਾ ਚਾਹੁੰਦਾ ਤੇ ਲੜ ਰਿਹਾ, ਕੇਵਲ ਫਸਲਾਂ ਦੀ ਨਹੀਂ, ਨਸਲਾਂ ਦੀ ਵੀ ਲੜਾਈ ਲੜਨਾ ਚਾਹੁੰਦਾ। ਉਹਨੇ ਬਹੁਤ ਸਮਝਾਇਆ। ਇਹ ਪਤਾ ਨਹੀਂ ਪਾਤਸ਼ਾਹ ਨੂੰ ਕੀ ਮਨਜ਼ੂਰ ਸੀ, ਪਾਤਸ਼ਾਹ ਨੂੰ ਕੀ ਮਨਜ਼ੂਰ ਸੀ ਕਿ ਉਹ ਸਾਡੇ ਤੋਂ ਬਹੁਤ ਜਲਦੀ ਚਲਾ ਗਿਆ। ਨਹੀਂ ਤਾਂ ਸਰਦਾਰ ਸਿਮਰਨਜੀਤ ਸਿੰਘ ਮਾਨ ਨੇ ਤਾਂ ਉਹਨਾਂ ਨੂੰ ਆਪਣੇ ਹੱਥ ਕਿਰਪਾਨ ਫੜਾ ਦਿੱਤੀ ਸੀ ਆਪਣੀ। ਭਾਵ ਕਹਿਣ ਤੋਂ ਉਹਨਾਂ ਨੂੰ ਆਪਣੀ ਪਾਰਟੀ ਦਾ ਨਵਾਂ ਅਗਲਾ ਅਗਵਾਈ ਦੇਣ ਨੂੰ ਤਿਆਰ ਹੋ ਗਏ ਸੀ। ਸਾਡੇ ਵਰਗੇ ਵੱਡੀ ਉਮਰ ਵਾਲਿਆਂ ਨੂੰ ਛੱਡ ਕੇ ਉਹਨਾਂ ਨੂੰ ਲੱਗਿਆ ਨਹੀਂ, ਇਹ ਸਾਰੇ ਸਾਥੀ ਨੇ, ਇਹ ਮੇਰੇ ਸਾਥੀ ਨੇ, ਇਹ ਦੀਪ ਦਾ ਵੀ ਸਾਥ ਦੇਣਗੇ ਤੇ ਦੀਪ ਇਸ ਪਾਰਟੀ ਦੀ, ਸਿੱਖਾਂ ਦੀ ਤੇ ਪੰਜਾਬ ਦੀ ਅਗਲੀ ਅਗਵਾਈ ਬਹੁਤ ਵਧੀਆ ਤਰੀਕੇ ਨਾਲ ਕਰ ਸਕਦਾ ਹੈ। ਪਰ ਰੱਬ ਨੂੰ ਕੋਈ ਹੋਰ ਮਨਜ਼ੂਰ ਸੀ। ਸੋ ਇਹ ਮੇਰੀਆਂ ਬੇਨਤੀਆਂ ਨੇ, ਪੰਜਾਬ ਦੀ ਇੱਕ ਧਿਰ ਬਣਾਓ, ਤੁਸੀਂ ਨੌਜਵਾਨ ਬਣਾ ਸਕਦੇ ਹੋ। ਜੇ ਤੁਸੀਂ ਬਿਲਕੁਲ ਸਧਾਰਨ ਆਪ ਵਾਲੇ ਬੰਦਿਆਂ ਨੂੰ MLA ਤੇ MP ਤੇ ਸਭ ਕੁਝ ਚੀਫ ਮਿਨਿਸਟਰ ਬਣਾ ਸਕਦੇ ਹੋ, ਤਾਂ ਤੁਸੀਂ ਸਾਨੂੰ ਕਿਉਂ ਨਹੀਂ ਬਣਾ ਸਕਦੇ? ਬਣਾਉਣ ਵਾਲੇ ਤਾਂ ਲੋਕ ਨੇ ਨਾ, ਬਣਾਉਣ ਵਾਲੇ ਲੀਡਰ ਨਹੀਂ ਹੁੰਦੇ, ਲੀਡਰ ਬਣਨ ਵਾਲੇ ਹੁੰਦੇ ਨੇ। ਤੁਸੀਂ ਇਹ ਦੇਖਣਾ ਹੁੰਦਾ ਕਿ ਕਿਹੜਾ ਲੀਡਰ ਆਪਣੀ ਕਹੀ ਹੋਈ ਗੱਲ ਤੇ ਪੱਕਾ ਉਤਰਦਾ ਤੇ ਕਿਹੜਾ ਲੀਡਰ ਆਪਣੀ ਜ਼ੁਬਾਨ ਛੱਡੋ, ਆਪਣੀ ਪਾਰਟੀ ਹੀ ਬਦਲ ਦਿੰਦਾ ਆਪਣੇ ਮਫਾਦ ਦੇ ਲਈ। ਇਹ ਦੇਖਣਾ ਜਨਤਾ ਨੇ ਹੁੰਦਾ ਵੋਟ ਪਾਉਣ ਤੋਂ ਪਹਿਲਾਂ। ਜੇ ਇਹ ਗੱਲਾਂ ਅਸੀਂ ਧਿਆਨ ਦੇ ਹਾਂ, ਬਾਕੀ ਇਹਨਾਂ 50 ਸਾਲਾਂ 'ਚ ਜਿੰਨੀਆਂ ਕੁ ਮੈਂ ਗੱਲਾਂ ਕੀਤੀਆਂ ਨੇ, ਜ਼ਰੂਰੀ ਨਹੀਂ ਕਿ ਇਹੀ ਵਾਪਰੀਆਂ ਨੇ, ਬੇਅੰਤ ਹੋਰ ਗੱਲਾਂ ਵਾਪਰੀਆਂ ਨੇ। ਵਾਹਿਗੁਰੂ ਦੀ ਕਿਰਪਾ ਨਾਲ ਮੈਨੂੰ 78 ਤੋਂ ਲੈ ਕੇ ਅੱਜ ਤੱਕ ਇੱਕ ਇੱਕ ਗੱਲ ਸਿਸਟਮੈਟਿਕਲੀ ਜਿੱਦਾਂ ਉਹ ਵਾਪਰੀਆਂ ਉੱਦਾਂ ਯਾਦ ਨੇ, ਕਿਉਂਕਿ ਮੈਂ 1981 ਤੋਂ ਲੈ ਕਰਕੇ ਅੱਜ ਤੱਕ ਇਸੇ ਲਾਈਨ ਤੇ ਖੜ੍ਹਾ ਜਿੱਥੇ ਮੈਂ ਅੱਜ ਬੋਲ ਰਿਹਾ। ਮੈਂ 81 'ਚ ਵੀ ਇੱਥੇ ਸੀ, ਮੈਂ ਅਗਲੇ ਸਾਲਾਂ ਵਿੱਚ ਵੀ ਇੱਥੇ ਸੀ, ਮੈਂ ਅੱਜ ਵੀ ਉੱਥੇ ਹੀ ਖੜ੍ਹਾ। ਬੇਸ਼ੱਕ ਕਦੇ ਮੈਂ ਪੜ੍ਹਦਾ ਸੀ, ਕਦੇ ਮੈਂ ਪੜ੍ਹਾਉਂਦਾ ਸੀ ਤੇ ਅੱਜ ਪਾਰਟੀ ਦੇ ਨਾਲ ਸਾਰਾ ਦਿਨ ਚੱਲਦਾ 98 ਤੋਂ ਬਾਅਦ, ਪਰ ਮੈਂ ਅਕੀਦਤ ਦੇ ਤੌਰ ਤੇ ਉੱਥੇ ਹੀ ਖੜ੍ਹਾ ਜਿੱਥੇ 1981 'ਚ ਸੰਤ ਜਰਨੈਲ ਸਿੰਘ ਜੀ ਨੇ ਇਸ ਮੋਢੇ ਤੇ ਹੱਥ ਰੱਖ ਕੇ ਕਿਹਾ ਸੀ ਕਿ ਨੌਜਵਾਨੋ ਕੀ ਕਰਦੇ ਹੋ? ਜਦੋਂ ਮੈਂ ਕਿਹਾ ਸੀ ਪੜ੍ਹਦੇ ਹਾਂ, ਸ਼ਾਬਾਸ਼ ਪੜ੍ਹੋ, ਦਲੀਲ ਪੈਦਾ ਕਰੋ ਤੇ ਅਗਲਾ ਟਾਈਮ ਤੁਹਾਡਾ ਹੈ, ਕੌਮ ਦੀ ਸੇਵਾ ਕਰੋ। ਹੁਣ ਕੌਮ ਦੀ ਸੇਵਾ ਕਿਵੇਂ ਕਰਨੀ ਸੀ ਇਹ ਹੁਣ ਮੈਂ ਕਹਿ ਸਕਦਾ। ਉਸ ਟਾਈਮ ਤਾਂ ਮੈਨੂੰ ਕੋਈ ਪਤਾ ਨਹੀਂ ਸੀ, 81 'ਚ ਮੈਨੂੰ ਕੋਈ ਪਤਾ ਨਹੀਂ ਸੀ। ਅੱਜ ਮੈਂ ਕਹਿ ਸਕਦਾ ਇਸ ਗੱਲ ਨੂੰ 44 ਸਾਲ ਹੋ ਗਏ ਨੇ ਜਦੋਂ ਉਹਨਾਂ ਨੇ ਮੈਨੂੰ ਕਿਹਾ ਸੀ। 44 ਸਾਲ ਚੋਂ ਇੱਕ ਪਲ ਵੀ ਐਸਾ ਨਹੀਂ ਆਇਆ ਕਿ ਮੈਂ ਇਸ ਸੋਚ ਤੋਂ ਅੱਡ ਹੋ ਕੇ ਜੀਵਿਆ ਹੋਵਾਂ। ਅੱਗੇ ਵੀ ਅਰਦਾਸ ਕਰੋ ਕਿ ਮੈਨੂੰ ਜਿੱਤ ਮਿਲੇ ਨਾ ਮਿਲੇ, ਮੇਰੀ ਇਹੀ ਜਿੱਤ ਹੈ ਕਿ ਮੈਂ ਆਪਣੇ ਗੁਰੂ ਦੇ ਦੱਸੇ ਹੋਏ ਮਾਰਗ ਤੇ ਲਗਾਤਾਰ ਚੱਲੀ ਜਾ ਰਿਹਾ।
ਤੇ ਇਹਦੇ ਵਿੱਚ ਜਿੰਨੀਆਂ ਕੁ ਮੁਸ਼ਕਲਾਂ ਆਉਂਦੀਆਂ ਹੁੰਦੀਆਂ ਨੇ, ਜਿਹਨੂੰ ਉਹ ਮੇਰੇ ਗੁਰੂ ਨੂੰ ਆਈਆਂ ਨੇ, ਤਾਂ ਸਾਨੂੰ ਵੀ ਆਉਣਗੀਆਂ, ਇਹ ਸੁਭਾਵਿਕ ਹੈ। ਮੇਰਾ ਗੁਰੂ ਕੰਡਿਆਂ ਤੇ ਤੁਰਿਆ ਹੈ, ਤਾਂ ਕੋਈ ਖਾਸ ਗੱਲ ਨਹੀਂ ਕਿ ਮੈਂ ਵੀ ਜੇ ਕੱਚ ਤੇ ਤੁਰਨਾ ਹੈ, ਤੁਰਨਾ ਪੈ ਜਾਵੇ ਤਾਂ ਇਹ ਕੋਈ ਅਜੀਬ ਗੱਲ ਨਹੀਂ ਹੈ, ਕਿਉਂਕਿ ਰਸਤਾ ਹੀ ਇਹੋ ਜਿਹਾ ਹੈ, ਸੱਚ ਦਾ ਰਸਤਾ ਹੀ ਇਹੋ ਜਿਹਾ ਹੈ ਜਿਹਦੇ ਤੇ ਅਨੇਕਾਂ ਮੁਸ਼ਕਲਾਂ ਹੁੰਦੀਆਂ ਨੇ। ਪਰ ਅੱਜ ਦਾ ਕੰਮ ਪਹਿਲਾਂ ਨਾਲੋਂ ਬਹੁਤ ਸੌਖਾ ਹੈ। ਪਹਿਲਾਂ ਰਾਜ ਪਲਟੇ ਬੰਦੂਕਾਂ, ਤੋਪਾਂ ਤੇ ਤਲਵਾਰਾਂ ਨਾਲ ਹੁੰਦੇ ਸੀ, ਅੱਜ ਰਾਜ ਪਲਟੇ ਵੋਟ ਨਾਲ ਹੁੰਦੇ ਨੇ। ਸੋ ਅੱਜ ਸਭ ਤੋਂ ਸੌਖਾ ਟਾਈਮ ਹੈ ਰਾਜ ਪਲਟਾ ਕਰਨ ਦਾ, ਪਰ ਇੱਕ ਵਕਤ ਦੇ ਉੱਤੇ ਫੈਸਲਾ ਲੈ ਕੇ ਆਪਣੀ ਗੱਲ ਨੂੰ ਅਮਲ ਦੇ ਰੂਪ 'ਚ ਬਦਲਣਾ, ਇਹੀ ਸਾਡੀ ਲੋੜ ਹੈ। ਸੋ ਮੈਂ ਤੁਹਾਡਾ ਸਾਰਿਆਂ ਦਾ ਦੁਬਾਰਾ ਰਿਣੀ ਹੋਣ ਤੇ, ਕਿਉਂਕਿ ਟਾਈਮ ਵੀ ਹੋ ਗਿਆ, ਮੈਂ ਤੁਹਾਡਾ ਧੰਨਵਾਦ ਵੀ ਕਰਦਾ, ਬਹੁਤ ਰਿਣੀ ਹਾਂ ਤੇ ਬੇਨਤੀ ਵੀ ਕਰਦਾ ਕਿ ਅੱਜ ਦਾ ਨੌਜਵਾਨ, ਉਹ ਵੀ ਜਿਹੜਾ ਪੰਜਾਬ ਦਾ ਨੌਜਵਾਨ ਹੈ, ਉਹ ਹਰ ਕੁਝ ਕਰ ਸਕਦਾ, ਸਭ ਕੁਝ ਕਰ ਸਕਦਾ। ਤੁਸੀਂ ਅੱਜ ਹੀ ਆਪਣੇ ਮਨ 'ਚ ਤਹੱਈਆ ਕਰ ਲਓ ਵੀ ਚਾਹੇ ਫੋਨ ਰਾਹੀਂ ਸੰਪਰਕ ਕਰੀਏ, ਚਾਹੇ ਮੋਟਰਸਾਈਕਲਾਂ ਤੇ ਜਾ ਕੇ ਕਰੀਏ, ਅਸੀਂ ਅੱਜ ਇਹ ਬੀੜਾ ਚੁੱਕਣਾ ਕਿ ਜਿੰਨਾ ਵੱਧ ਤੋਂ ਵੱਧ ਵੋਟ ਅਸੀਂ ਸਰਦਾਰ ਸਿਮਰਨਜੀਤ ਸਿੰਘ ਮਾਨ ਦੀ ਉਸ ਧਿਰ ਨੂੰ ਪਵਾਵਾਂਗੇ ਜਿਹੜੀ ਧਿਰ ਹਮੇਸ਼ਾ ਪੰਜਾਬ ਲਈ ਖੜ੍ਹੀ ਹੈ, ਜਿਹੜੀ ਧਿਰ ਹਮੇਸ਼ਾ ਕੌਮ ਲਈ ਖੜ੍ਹੀ ਹੈ। ਜੇ ਤੁਸੀਂ ਅੱਜ ਤਹੱਈਆ ਕਰ ਦੋ, ਤੁਸੀਂ ਕਰ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।